ਘਰੇ ਰੱਖਣ ਵਾਲੀ ਝੋਟੀ ਆ ਯਾਰ, ਰੂੰ ਵਰਗੀ ਧਾਰ ਆ।
ਲੈਣਾ ਹੁੰਦਾ ਡੰਗਰ
ਨਹੀਂ, ਆਪਾਂ ਕੋਈ ਵਪਾਰ ਨਹੀਂ ਕਦੇ ਕਰਿਆ, ਘਰ ਦੇ ਪਸ਼ੂ ਆ, ਘਰ ਦੇ।
ਆਮਾ ਕਰੋ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਇੱਕ ਪਰਿਵਾਰ ਕੋਲੇ ਪਹੁੰਚੇ ਆ ਵੀਡੀਓ ਬਣਾਉਣ, ਤੇ ਜਿਹੜੀ ਮੱਝ ਦਾ ਰੇਟ ਆਪਾਂ ਵੀਡੀਓ ਦੇ ਵਿੱਚ ਕਰਾਂਗੇ, ਕਿਹੜੇ ਸੂਏ ਆ, ਸਾਰੀ ਗੱਲਬਾਤ ਕਰਾਂਗੇ। ਬਾਈ ਉਹਨਾਂ ਦੀ ਸਾਂਭ ਸੂੰਭ ਚੰਗੀ ਆ, ਸਾਰੇ ਹੀ ਪਸ਼ੂ ਪੂਰੇ ਚੰਗੇ ਆ ਤੇ ਸ਼ੌਕੀਨ ਆ, ਦੁੱਧ ਪੱਖੋਂ ਵੀ ਚੰਗੇ ਆ। ਬਾਈ ਉਹਨਾਂ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਰੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਵੀਰੇ ਨਾਂ ਕੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਭੋਲਾ।
ਹਰਜਿੰਦਰ ਸਿੰਘ ਭੋਲਾ। ਤੇ ਵੀਰੇ ਆਪਾਂ ਪਹਿਲਾਂ ਆਹ ਮੱਝ ਦੀ ਗੱਲ ਕਰਦੇ ਆ, ਇਹਦਾ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਨਾ ਜੀ?
ਹਾਂਜੀ, ਵੀਡੀਓ ਦੇ ਵਿੱਚ ਹੀ ਕਰਾਂਗੇ।
ਹਾਂ, ਚੰਗੀ ਗੱਲ ਆ ਜੀ, ਕਿਉਂਕਿ ਆਪਣੇ ਜਿਹੜੇ ਦਰਸ਼ਕਾਂ ਦੀ ਇਹ ਡਿਮਾਂਡ ਹੀ ਰਹਿੰਦੀ ਆ ਵੀ ਜਿਹੜਾ ਜਾਨਵਰ ਆ ਉਹਦਾ ਰੇਟ ਵੀਡੀਓ ਦੇ ਵਿੱਚ ਕਰਿਆ ਕਰੋ, ਕੋਈ ਵੀ ਚੀਜ਼ ਆ ਹਨਾ। ਤੇ ਵੀਰੇ ਕਿਹੜੇ ਸੂਏ ਇਹ ਝੋਟੀ?
ਇਹ ਦੂਜੇ ਸੂਏ ਸੂਣਾ ਬਈ ਇਹਨੇ।
ਦੂਜੇ ਸੂਏ ਸੂਣਾ ਜੀ। ਤੇ ਕਿੰਨੇ ਕੁ ਦਿਨ ਵੀਰੇ ਲੈ ਜੂ ਹਜੇ?
ਇਹਦੇ 1 ਤਰੀਕ ਤੱਕ ਦਿਨ ਪੂਰੇ ਆ।
1 ਤਰੀਕ ਨੂੰ ਦਿਨ ਪੂਰੇ। ਠੀਕ ਆ ਵੀਰੇ।
ਹਾਂ,
ਤੇ ਆਪਣਾ ਹੁਣ ਗਾਂ ਜਿਹੜਾ ਇਹਦੇ ਸੀਮਨ ਲੱਗਿਆ ਉਹ ਜੀ ਕਿਹੜਾ, ਪਤਾ ਕੁਛ?
ਉਹ ਚੰਗਾ ਲੱਗਾ ਹੋਇਆ ਸੀ ਮੈਂ ਉੱਤੇ ਹੈ ਨਹੀਂ ਸੀ, ਚੰਗਾ ਵਧੀਆ ਭਰਾ, ਅਸੀਂ ਵਧੀਆ ਹੀ ਭਰਾਉਂਦੇ ਆ, ਠੀਕ ਸੀਮਨ ਵਧੀਆ ਹੀ ਭਰਾਉਂਦੇ ਆ।
ਅੱਛਾ, ਠੀਕ ਆ। ਤੇ ਕਿੰਨਾ ਕੁ ਦੁੱਧ ਦਿੱਤਾ ਹੋਊ ਬਾਈ ਇਹਨੇ ਪਹਿਲੇ ਸੂਏ?
ਇਹਨੇ ਦਿੱਤਾ ਹੋਊ 10-11 ਲੀਟਰ।
ਠੀਕ ਹੈ ਜੀ। ਆਪ ਜਿਵੇਂ ਨਾਰਮਲ ਖੁਰਾਕ ਹੀ ਤੁਹਾਡੀ ਹੈ ਨਾ?
ਹਾਂ, ਨਾਰਮਲ, ਸਾਡੇ ਯਾਰ ਬਾਹਲੀ ਖੇਤੀ ਦਾ ਹੀ ਕੰਮ ਜ਼ਿਆਦੇ ਆ, ਸਾਡੇ ਪਸ਼ੂਆਂ ਦਾ ਘੱਟ ਆ ਥੋੜਾ ਜਿਹਾ।
ਠੀਕ ਹੈ ਵੀਰੇ। 10-11 ਲੀਟਰ ਨਾਰਮਲ
ਖੁਰਾਕ ਤੇ 10-11 ਲੀਟਰ ਪਹਿਲੇ ਸੂਏ ਦੁੱਧ ਦਿੱਤਾ ਇਹਨੇ।
ਪਹਿਲੇ, ਹੁਣ ਦੂਜੇ ਨੂੰ ਤਿਆਰ ਆ ਹਨਾ।
ਹਾਂ, ਦੂਜੇ ਨੂੰ ਤਿਆਰ।
ਤੇ ਥਣ ਥੁਣ ਤਾਂ ਵਧੀਆ ਲੱਗਿਆ ਦਰਸ਼ਕੋ, ਦੇਖ ਲਓ ਤੁਸੀਂ।
ਹਾਂ,
ਤੇ ਲੰਮਾ ਥਣ ਪੂਰਾ ਮੋਟਾ ਲੱਗਿਆ ਵਾ ਥਣ ਥੁਣ ਤਾਂ, ਲੇਵਾ ਵੀ ਜਾਣੀ ਦੀ ਵਧੀਆ ਲਾਹੀ ਤੁਰੀ ਆਉਂਦੀ ਆ ਇਹ। 1 ਤਰੀਕ ਦੇ ਨੇੜੇ ਦੇ ਜਿਹੜੇ ਦਿਨ ਉਹ ਪੂਰੇ ਆ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਪੂਰਾ ਚੰਗਾ ਤਿਆਰ ਕਰਦੀ ਆਉਂਦੀ ਆ। ਤੇ ਵੀਰੇ ਇਹਦੀ ਇਹ ਘਰ ਦੀ, ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀਗਾ ਪਤਾ ਕੁਛ?
ਮਾਂ ਥੱਲੇ ਸੀਗਾ ਜੀ, ਥੱਲੇ 14 ਕੁ ਲੀਟਰ ਦੁੱਧ ਵੀ।
ਠੀਕ ਆ, ਘਰ ਦੀ ਜਾਣੀ ਦੀ ਇਹ ਆਪਣੀ।
ਹਾਂ, ਘਰ ਦੀ ਝੋਟੀ ਆ। ਹਾਂਜੀ।
ਇਹ ਤਾਂ ਨਹੀਂ ਪਤਾ ਫਿਰ ਕਿਹੜੇ ਸੀਮਨ ਦੀ ਇਹਦਾ ਆਪ?
ਨਹੀਂ ਯਾਰ, ਇਹਦਾ ਨਹੀਂ ਪਤਾ ਕਿਹੜੇ ਸੀਮਨ ਦੀ ਆ ਨਾ ਕਿੰਨਾ ਤਾਂ।
ਹਾਂ ਠੀਕ ਆ, ਕਿਉਂਕਿ ਕਈ ਵਾਰੀ ਕੋਈ ਚੰਗਾ ਹੁੰਦਾ ਹਨਾ, ਉਹਨੂੰ ਜ਼ਰੂਰਤ ਰਹਿੰਦੀ ਆ।
ਹਾਂ, ਭਰਾਈ ਦੇ ਤਾਂ ਚੰਗੇ ਕਹਿ ਕੇ ਹੀ ਆ ਡਾਕਟਰ ਤੋਂ ਜਿਹੜਾ ਆਉਂਦਾ, ਵੀ ਗੌਰ ਨਹੀਂ ਕਰੀ ਦੀ ਵੀ ਐ ਕਿਹੜੇ ਦੇ ਆ, ਨਾਂ ਨੂੰ ਨਹੀਂ ਕਦੇ ਲਿਖਿਆ।
ਹਾਂ ਠੀਕ ਆ। ਨਹੀਂ ਨਹੀਂ ਠੀਕ ਆ ਵੀਰੇ। ਤੇ ਵੀਰੇ ਕੀ ਰੇਟ ਰੂਟ ਕਰਦੇ ਆ ਇਹਦਾ ਆਪਾਂ?
ਰੇਟ ਆਪਾਂ 1.20 ਕਰਦੇ ਆ ਜੀ ਇਹਦਾ,
ਠੀਕ ਆ ਜੀ, 1,20,000 ਹਨਾ ਜੀ। ਮਾਣ ਤਾਣ ਤਾਂ ਕਰ ਦੋਗੇ?
ਮਾਨ ਤਾਂ ਥੋੜਾ ਘਣਾ ਕਰ ਦਾਂਗੇ ਮਾੜਾ ਮੋਟਾ ਯਾਰ।
ਠੀਕ ਆ, ਠੀਕ ਆ ਵੀਰੇ। ਲੈ ਮਿੱਤਰੋ, ਬਾਈ ਉਹਨਾਂ ਨੇ ਜਿਹੜਾ ਇਹਦਾ ਝੋਟੀ ਦਾ ਰੇਟ ਆ 1,20,000 ਕੀਤਾ। ਤੇ ਐਤਕੀ ਬਾਈ ਕਿੰਨਾ ਕੁ ਉਮੀਦ ਆ ਵੀ ਕਿੰਨਾ ਕੁ ਦੁੱਧ ਦੇ ਦੂਗੀ ਐਤਕੀ?
ਦੇ ਦੂਗੀ 14, 13-14 ਲੀਟਰ ਚੋਂ ਤਾਂ ਆਰਾਮ ਨਾਲ ਦੇਣਾ ਚਾਹੀਦਾ।
ਹਾਂ ਠੀਕ ਆ। ਬਾਕੀ ਸਾਂਭ ਚੰਗੀ ਆ ਤਾਂ ਦੁੱਧ ਤੁਹਾਨੂੰ ਦਰਸ਼ਕੋ ਸੋਹਣਾ ਚਵਾ ਜੂ ਇਹ ਝੋਟੀ, ਕਿਉਂਕਿ ਸਵੀ ਸੁੰਭੀ ਚੰਗੀ ਆ ਹਨਾ।
ਰਾਜੀ ਆ ਝੋਟੀ। ਹਾਂ ਜੀ ਹਾਂ।
ਤੇ ਵੀਰੇ ਪਿੰਡ ਕਿਹੜਾ ਆਪਣਾ?
ਆਪਣਾ ਪਿੰਡ ਕੌਂਕੇ ਕਲਾਂ, ਨੇੜੇ ਡੱਲੇ ਵਾਲਾ ਅੱਡਾ, ਡੱਲਾ ਰੋਡ ਤੇ ਘਰ ਆ।
ਠੀਕ ਹੈ ਜੀ। ਹਾਂਜੀ
ਪ੍ਰਧਾਨ ਹਰਜਿੰਦਰ ਸਿੰਘ ਭੋਲਾ, ਜਿੱਥੋਂ ਮਰਜ਼ੀ ਪੁੱਛ ਲਿਓ।
ਠੀਕ ਹੈ ਵੀਰੇ।
ਹਾਂਜੀ।
ਤੇ ਵੀਰੇ ਆਪਣਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ।
83609 33302।
ਹਾਂਜੀ ਠੀਕ ਹੈ ਜੀ।
ਤੇ ਵੀਰ ਨੇ ਫੋਨ ਨੰਬਰ ਵੀ ਬੋਲਤਾ, ਸਕਰੀਨ ਤੇ ਵੀ ਆਪਾਂ ਬਾਈ ਹੁਣਾਂ ਨੰਬਰ ਲਾ ਦਾਂਗੇ। ਤੇ ਜਿਵੇਂ ਵੀ ਦਰਸ਼ਕੋ, ਤੇ ਬਾਈ ਚਵਾਈ ਚੁਵਈ ਨੂੰ ਕਿਵੇਂ ਆ?
ਪੂਰੀ ਵਧੀਆ, ਰੂੰ ਵਰਗੀ ਧਾਰ ਆ ਯਾਰ ਇਹਦੀ। ਬਹੁਤ ਬਹੁਤ ਵਧੀਆ ਧਾਰ ਆ, ਚੋ ਕੇ ਦੇਖ ਲੈਣਾ, ਉਹਦੀ ਤਸੱਲੀ ਕਰਕੇ ਅਗਲਾ ਲਵੇ।
ਹਾਂ, ਤੇ ਠੰਡੀ ਸੀਲ ਪੂਰੀ ਹੈ ਨਾ?
ਪੂਰੀ ਆ, ਪੂਰੀ ਠੰਡੀ
ਤੇ ਆਈਂ ਆ ਵੀ ਘਰੋਂ ਜਿਹੜਾ ਪਸ਼ੂ ਲੈਣਾ ਹੁੰਦਾ ਡੰਗਰ,
ਘਰੇ ਰੱਖਣ ਵਾਲੀ ਝੋਟੀ ਆ ਯਾਰ, ਰੂੰ ਵਰਗੀ ਧਾਰ ਆ, ਪੂਰੀ ਪੋਲੀ ਆ।
ਵੀ ਜਿਹੜਾ ਆਪਾਂ ਘਰੇ ਡੰਗਰ ਰੱਖਣਾ ਹਨਾ ਜਾਂ ਲੈਣਾ ਵਾ ਘਰੋਂ,
ਹਾਂ, ਨਹੀਂ ਆਪਾਂ ਕੋਈ ਵਪਾਰ ਨਹੀਂ ਕਦੇ ਕਰਿਆ, ਘਰ ਦੇ ਪਸ਼ੂ ਆ, ਘਰ ਦੇ ਵਿੱਚ ਹੀ ਆ ਜਿਹੜੇ ਵੀ।
ਕਿਉਂਕਿ ਯਾਰ ਜਿਹੜੇ ਬਾਈ ਆਪਣੇ ਜਿਵੇਂ ਆਮ ਲੋਕ ਮੱਝਾਂ ਲੱਭਦੇ, ਉਹ ਵੀ ਇਹੀ ਚਾਹੁੰਦੇ ਹੁੰਦੇ ਕਿ ਘਰੋਂ ਆਪਾਂ ਨੂੰ ਜਿਹੜਾ ਤਸੱਲੀ ਵਾਲਾ ਡੰਗਰ ਮਿਲ ਜੇ ਹਨਾ।
ਹੂੰ ਹੂੰ ਹੂੰ
ਬਈ ਉਹ ਚੀਜ਼ਾਂ ਬਾਈ ਹੁਣੀ ਪੂਰੀ ਤਸੱਲੀ ਦਿੰਦੇ ਆ ਵੀ ਧਾਰ ਧੂਰ ਵੱਲੋਂ ਪੋਲੀ ਆ ਤੇ ਲੰਮਾ ਸਮਾਂ ਦੁੱਧ ਦਿੰਦੀ ਬਾਈ ਕਿੰਨਾ ਕੁ ਦਿੱਤਾ?
ਜੀ ਘਰ। ਹਾਂ ਹਾਂ, ਲੰਮਾ ਸਮਾਂ ਦੁੱਧ ਦਿੰਦੀ ਆ।
ਠੀਕ ਹੈ ਜੀ, ਚਲੋ
ਸਾਡੇ ਤਾਂ ਚੋਂਦੀਆਂ ਵੀ ਬੁੜੀਆਂ ਮੱਝਾਂ, ਥਾਪੀ ਮਾਰ ਕੇ ਬਹਿ ਜਾਂਦੀਆਂ, ਕਦੇ ਬੰਦੇ ਨੇ ਧਾਰ ਚੋਈ ਨੀ, ਬੁੜੀਆਂ ਹੀ ਧਾਰ ਚੋਂਦੀਆਂ।
ਚਲੋ ਵਧੀਆ ਗੱਲ ਆ। ਹਾਂ, ਤੇ ਮਿੱਤਰੋ ਕਰ ਲਿਓ ਫਿਰ ਰੇਟ ਰੂਟ ਬਾਈ ਹੁਣਾਂ ਨਾਲ, ਲਾ ਦਿਓ ਫੋਨ ਜ਼ਰੂਰ ਇੱਕ ਵਾਰੀ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ। ਪਿੰਡ ਕੌਂਕੇ ਕਲਾਂ ਵਾ ਤੇ ਜਗਰਾਉਂ ਦੇ ਨਾਨਕਸਰ ਦੇ ਕੋਲ ਆ ਜਮਾ। ਜਦੋਂ ਬਰਸੀ ਦੇ ਮੱਥਾ ਟੇਕਣ ਆਏ ਤਾਂ ਵੀ ਗੇੜਾ ਮਾਰ ਜਿਓ ਤੇ ਵੀਡੀਓ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ, ਹੌਸਲਾ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਬਾਹਰ।
ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।